ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਾ ਕੇ ਪੰਜਾਹ ਦਾ ਤੇਲ ਤੇ ਗੱਡੀ ਦੀ ਬਣਾਤੀ ਰੇਲ। ਅੱਜ ਅਸੀਂ ਪਹੁੰਚੇ ਹਾਂ Costco store ਦੇ ਵਿੱਚ, ਜਿਹੜਾ ਕਿ ਨਿਊਜ਼ੀਲੈਂਡ ਦੇ ਵਿੱਚ ਇੱਕੋ ਇੱਕ ਸਟੋਰ ਹੈ। ਜਿਹੜੀ ਸਾਨੂੰ ਚੀਜ਼ ਚਾਹੀਦੀ ਸੀ, ਉਹ ਇੱਥੋਂ ਹੀ ਮਿਲਣੀ ਆ। ਇੱਥੇ ਪਾਰਕਿੰਗ ਤੁਸੀਂ ਦੇਖ ਸਕਦੇ ਹੋ ਬਹੁਤ ਆ, ਤੇ ਤੁਹਾਨੂੰ ਇੱਕ Costco card ਚਾਹੀਦਾ, ਮੈਂਬਰਸ਼ਿਪ। ਇਹ ਸੱਠ ਡਾਲਰ ਮੈਂਬਰਸ਼ਿਪ ਹੁੰਦੀ ਆ, ਉਸ ਤੋਂ ਇਲਾਵਾ ਤੁਹਾਡੀ ਐਂਟਰੀ ਨਹੀਂ ਹੋਣੀ। ਤੁਸੀਂ ਦੇਖ ਸਕਦੇ ਹੋ ਇੱਥੇ ਕਿ ਟੀਵੀ ਜਿਹੜੇ ਬਹੁਤ ਹੀ ਵੱਡੇ ਵੱਡੇ ਟੀਵੀ ਲੱਗੇ ਹੋਏ ਆ ਤੇ ਕਾਫੀ ਗ੍ਰੇਟ ਪ੍ਰਾਈਸ ਤੇ ਲੱਗੇ ਹੋਏ ਆ। ਆਹ ਜੋ ਵੱਡਾ ਟੀਵੀ ਦੇਖ ਸਕਦੇ ਹੋ, ਸਿਰਫ ਚਾਰ ਹਜ਼ਾਰ ਦਾ ਹੈ। ਛੋਟੇ ਵਾਲਾ ਤੇ ਵੱਡਾ ਜਿਹੜਾ ਛੇ ਹਜ਼ਾਰ ਇੱਕ ਸੌ ਨੜਿਨਵੇਂ ਦਾ। ਆਹ ਚੀਜ਼ਾਂ ਇਹਨਾਂ ਲਾਈਆਂ ਹੋਈਆਂ ਇੱਥੇ, ਭੂਤ ਜੇ, ਪਤਾ ਨਹੀਂ ਕੌਣ ਇਹਨਾਂ ਤੇ ਪੈਸੇ ਲਾਊਗਾ ਇੰਨੇ। ਦੋ ਸੌ ਉਨੱਤੀਆਂ ਦਾ, ਤੇ ਆਹ ਡੰਗਰ ਜਿਹਾ ਚਾਰ ਸੌ ਉਣੰਜਾ ਦਾ ਆ। ਮੈਨੂੰ ਤਾਂ ਸਪੀਕਰਾਂ ਦਾ ਸ਼ੌਂਕ ਹੈ, ਮੈਂ ਤਾਂ ਸਪੀਕਰ ਦੇਖੇ। ਘੜੀਆਂ ਵੀ ਬਹੁਤ ਮਹਿੰਗੀਆਂ ਮਹਿੰਗੀਆਂ ਲੱਗੀਆਂ ਹੋਈਆਂ ਸੀ, ਕੋਈ ਦੋ ਹਜ਼ਾਰ ਛੇ ਸੌ ਉਣੰਜਾ ਦੀ, ਮਤਲਬ ਦੋ ਦੋ ਲੱਖ ਦੀ, ਤਿੰਨ ਤਿੰਨ ਲੱਖ ਦੀ ਇੰਡੀਆ ਦੇ ਬਣ ਜਾਂਦੀਆਂ। ਓਲਿਵ ਆਇਲ ਜਿਹੜਾ ਹੈਲਦੀ ਆਇਲ ਆ, ਉਹ ਮੈਂ ਇੱਥੋਂ ਬਾਏ ਕਰਦਾ। ਵੈਸੇ ਵੀ ਜਿਹੜਾ ਐਕਸਟਰਾ ਵਰਜਨ ਜਿਹੜਾ ਉਹ ਚੀਪ ਹੁੰਦਾ ਹੈ। ਫਿਰ ਮੈਂ ਲਏ ਘਿਓ ਦੇ ਦੋ ਡੱਬੇ। ਘਿਓ ਜਿਹੜਾ ਇੱਥੋਂ ਵਧੀਆ ਮਿਲਦਾ ਹੈ, ਬ੍ਰੈਂਡਡ ਹੁੰਦਾ ਹੈ, ਆਮ ਸਟੋਰਾਂ ਨਾਲੋਂ ਬਹੁਤ ਵਧੀਆ ਹੁੰਦਾ। ਮੇਰਾ ਫਰੈਂਡ ਕਹਿੰਦਾ ਮੈਂ ਕਰਨਾ ਟੇਸਟਿੰਗ, ਕਿਉਂਕਿ ਟੇਸਟਿੰਗ ਇੱਥੇ ਫ੍ਰੀ ਸੀ। ਖਿਡੌਣੇ ਵਾਲੇ ਸੈਕਸ਼ਨ 'ਚ ਨੜਿਨਵੇਂ ਡਾਲਰ ਦੇ ਜਿਹੜੇ ਲੱਗੇ ਹੋਏ ਸੀ ਜੀਪਾਂ ਬੱਚਿਆਂ ਵਾਸਤੇ, ਪੂਮਾ ਦੇ ਸ਼ੂਜ਼। ਮੈਨੂੰ ਤਾਂ ਸਕੈਚਰ ਦੇ ਸ਼ੂਜ਼ ਵਧੀਆ ਲੱਗਦੇ ਆ। ਇਹ ਕਾਫੀ ਕੰਫਰਟੇਬਲ ਵੀ ਹੁੰਦੇ ਆ, ਭਾਵੇਂ ਦਸ ਦਸ ਘੰਟਿਆਂ ਦੀ ਸ਼ਿਫਟ ਲਾਓ, ਤੁਹਾਡੇ ਪੈਰ ਨਹੀਂ ਦੁਖਦੇ। ਇਹ ਵੀ ਇੱਥੇ ਸਸਤੇ ਲੱਗੇ ਹੋਏ ਆ। ਆਮ ਸ਼ੋਪਾਂ 'ਤੇ ਜਿਹੜੇ ਕਿ ਹੰਡਰਡ ਡਾਲਰ ਦੇ ਲੱਗੇ ਹੁੰਦੇ ਆ, ਪਰ Costco 'ਤੇ ਤੁਹਾਨੂੰ ਸਿਰਫ ਅੱਸੀ ਡਾਲਰ ਦੇ ਮਿਲ ਜਾਂਦੇ ਆ। ਫਿਰ ਅਸੀਂ ਆਏ ਕੱਪੜਿਆਂ ਵਾਲੇ ਸੈਕਸ਼ਨ 'ਚ। ਕੱਪੜੇ ਵੀ ਜਿਹੜੇ ਇੱਥੇ ਬਹੁਤ ਸਸਤੇ ਲੱਗੇ ਹੋਏ ਆ, ਜਿਸ ਤਰ੍ਹਾਂ ਹੁੱਡੀਆਂ ਤੁਸੀਂ ਦੇਖ ਸਕਦੇ ਹੋ, ਟਰੈਕ ਪੈਂਟਸ। ਪਹਿਲੋਂ Costco ਸੁਣਦੇ ਹੁੰਦੇ ਸੀ ਕਿ ਯੂ ਐਸ ਏ ਵੱਲ ਆ, ਪਰ ਹੁਣ ਨਿਊਜ਼ੀਲੈਂਡ ਦੇ ਵਿੱਚ ਵੀ ਜਿਹੜਾ ਆ ਚੁੱਕਾ ਏ। ਇੱਥੇ ਕਾਫੀ ਵਧੀਆ ਜਿਹੜੇ ਕੱਪੜੇ ਲੱਗੇ ਹੋਏ ਆ, ਕਾਫੀ ਸਸਤੇ ਰੇਟ 'ਤੇ, ਹੋਲਸੇਲ ਵਾਂਗੂ ਹੀ ਆ। ਜਿੱਦਾਂ ਫੋਰਟੀ ਫੋਰ ਡਾਲਰ ਵਿੱਚ ਸਵੈਟ ਸ਼ਰਟਸ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਆ ਵੀ ਸਿਰਫ ਫੋਰਟੀ ਟੂ ਡਾਲਰ ਦੇ ਵਿੱਚ ਸਵੈਟ ਸ਼ਰਟਾਂ ਜਿਹੜੀਆਂ ਲੱਗੀਆਂ ਹੋਈਆਂ। ਇਹ ਕਾਫੀ ਬਿਜੀ ਹੁੰਦਾ, ਇੱਥੇ ਲੋਕ ਬਹੁਤ ਆਉਂਦੇ ਆ। ਕਾਫੀ ਜਿਹੜੀਆਂ ਹੁੱਡੀਆਂ ਏ ਉਹ ਅੰਡਰ ਫਿਫਟੀ ਮਿਲ ਜਾਣਗੀਆਂ। ਫਿਰ ਅਸੀਂ ਥੋੜ੍ਹੀ ਜਵੈਲਰੀ ਦੇਖੀ, ਇਹ ਵੀ ਤਿੰਨ ਹਜ਼ਾਰ ਸੱਤ ਸੌ ਉਣੰਜਾ ਦੀ ਲੱਗੀ ਹੋਈ, ਬਸ ਦੋ ਤਿੰਨ ਲੱਖ ਦੇ। ਪਿਓਰ ਡਾਇਮੰਡ ਹੁੰਦਾ ਹੈ, ਡਾਇਮੰਡ ਤੁਹਾਨੂੰ ਪਤਾ ਹੀ ਹੈ ਮਹਿੰਗਾ ਹੁੰਦਾ। ਆਹ ਵੀ ਤਿੰਨ ਤਿੰਨ ਹਜ਼ਾਰ ਡਾਲਰ ਦੇ ਲੱਗੇ ਹੋਏ ਆ।
ਇਹ ਕਾਫੀ ਖੁੱਲ੍ਹਾ ਸਟੋਰ ਆ, ਭਾਵੇਂ ਜਿੰਨੇ ਵੀ ਮਰਜ਼ੀ ਲੋਕ ਹੋਣ, ਇੰਨਾ ਲੱਗਦਾ ਨਹੀਂ ਬਿਜ਼ੀ। ਫਿਰ ਅਸੀਂ ਜਿਹੜੀਆਂ ਚੀਜ਼ਾਂ ਲੈਣੀਆਂ ਸੀ, ਇਹ ਲੈ ਕੇ ਤੇ ਕਰਾਇਆ ਇੱਥੇ ਚੈੱਕ ਆਊਟ। ਮੈਂ ਤੇ ਸਪੈਸ਼ਲ ਆਹ ਘਿਓ ਲੈਣ ਹੀ ਗਿਆ ਹਾਂ ਏਡੀ ਦੂਰ, ਕਿਉਂਕਿ ਇਹ ਘਿਓ ਜਿਹੜਾ ਬਹੁਤ ਵਧੀਆ ਹੈ, ਇੰਡੀਆ ਦੇ ਘਿਓ ਵਰਗਾ ਲੱਗਦਾ।